ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਵੱਲੋਂ ਜੀ ਜੋ ਕੁਦਰਤੀ ਕਰੋਪੀ ਆਈ ਹੈ ਜੀ ਫਿਰੋਜ਼ਪੁਰ ਵਾਲੇ ਏਰੀਏ ਵਿੱਚ ਹੜ੍ਹਾਂ ਦੀ ਜੀ, ਅਸੀਂ ਉਹਦੇ ਲਈ ਸਾਡੇ ਵੱਲੋਂ ਕੁਛ ਸਹਿਯੋਗ ਕੀਤਾ ਰਿਹਾ ਜੀ। ਸਾਡੀ ਸ੍ਰੀ ਅਖੰਡ ਪਾਠ ਸਾਹਿਬ ਕਮੇਟੀ ਹੈ ਜੀ ਪ੍ਰੇਮ ਨਗਰ ਕੋਟਕਪੂਰਾ ਜੀ, ਅਤੇ ਉਹਨਾਂ ਵੱਲੋਂ ਸਾਰੇ ਵੱਲੋਂ ਇਕੱਠਾ ਫੰਡ ਇਕੱਠਾ ਕੀਤਾ ਗਿਆ ਜੀ ਪ੍ਰੇਮ ਨਗਰ ਦੇ ਲੋਕਾਂ ਕੋਲੋਂ, ਅਤੇ ਜਿ- ਜਿਨ੍ਹਾਂ ਦਾ ਵੀ ਲੋਕਾਂ ਦਾ ਸਹਿਯੋਗ ਦੇ ਸਕਦੇ ਸਾਰਿਆਂ ਵੱਲੋਂ ਸਹਿਯੋਗ ਦਿੱਤਾ ਗਿਆ। ਇਹਦੇ ਵਿੱਚ ਜੀ ਅਸੀਂ ਬ੍ਰੈਡ ਵਗੈਰਾ ਅਤੇ ਰਸ, ਬਿਸਕੁਟ, ਦਵਾਈਆਂ ਹਰ ਤਰ੍ਹਾਂ ਦੀਆਂ ਜੀ, ਆਈ ਡਰੋਪਸ ਵਗੈਰਾ ਜਾਂ ਮੱਛਰਾਂ ਤੋਂ ਜੋ ਆਹ ਕੋਈ ਐਲਰਜੀ ਤੋਂ ਕੋਈ ਦਵਾਈ ਵਗੈਰਾ, ਸਟਿਊਬਾਂ, ਸਾਰਾ ਕੁਛ ਅਸੀਂ ਨਾਲ ਲੈ ਕੇ, ਬੀ ਪੀ ਦੀਆਂ ਗੋਲੀਆਂ, ਬੁਖਾਰ ਦੀਆਂ ਗੋਲੀਆਂ, ਤਕਰੀਬਨ ਮੈਡੀਸਨ ਲੈ ਕੇ ਜਾ ਰਹੇ ਹਾਂ ਜੀ, ਪਾਣੀ ਲੈ ਕੇ ਜਾ ਰਹੇ ਹਾਂ ਅਤੇ ਰਸ, ਬ੍ਰੈਡ, ਡਬਲ ਰੋਟੀਆਂ ਅਤੇ ਸਾਰਾ ਲੇਜ਼, ਕੁਰਕੁਰੇ ਵਗੈਰਾ ਸਾਰਾ ਸਮਾਨ ਲੈ ਕੇ, ਨਾਲ ਫਰੂਟੀਆਂ ਵਗੈਰਾ ਸਾਰਾ ਸਮਾਨ ਲੈ ਕੇ ਜਾ ਰਹੇ ਹਾਂ ਜੀ।
ਇਹਦੇ ਜੋ ਕਹਿੰਦੇ ਨਾ ਵੀ ਕੋਈ ਸਮਾਨ ਕਾਫੀ ਜਿਹੜਾ ਹੈਗਾ ਉਹ ਉੱਥੇ ਜਿਹੜਾ ਹੈਗਾ ਪ੍ਰੋਪਰ ਸਹੀ ਨਹੀਂ ਜਾਂਦਾ ਗਾ, ਵੀ ਸਮਾਨ ਇੱਧਰ ਉੱਧਰ ਹੋ ਜਾਂਦਾ ਗਾ। ਕਹਿੰਦੇ ਵੀ ਆਪਦੇ ਹੱਥੀਂ ਜਾ ਕੇ ਤੁਸੀਂ ਵੰਡੋ, ਲੋਕ ਉੱਥੇ ਸੋਸ਼ਲ ਮੀਡੀਆ ਤੇ ਇਹ ਗੱਲ ਕਹਿੰਦੇ ਆ।
ਬਿਲਕੁਲ ਜੀ, ਅਸੀਂ ਇਹ ਸਾਨੂੰ ਵੀ ਇਸ ਚੀਜ਼ ਦਾ ਬਾਰੇ ਅੱਜ ਸੁਣਨ ਚ ਆਇਆ ਵੀ ਉੱਥੇ ਸਮਾਨ ਆ ਜੋ ਉਹ ਕੁਛ ਵੀ ਸੜਕਾਂ 'ਤੇ ਰੋਲ ਰਿਹਾ ਜਾਂ ਕੁਛ ਜ਼ਿਆਦਾ ਲੋਕ ਆਪਦੇ ਘਰਾਂ ਵਿੱਚ ਸਟੋਰ ਕਰ ਰਹੇ ਆ। ਉਸ ਚੀਜ਼ ਨੂੰ ਅਸੀਂ ਦੇਖਦੇ ਹੋਏ ਜੀ ਅਸੀਂ ਉੱਥੇ ਕੁਛ ਪਿੰਡਾਂ ਦੇ ਜਿਹੜੇ ਸਾਡੇ ਲੋਕ ਹੈਗੇ ਜਾਣ ਪਛਾਣ ਦੇ ਜੀ, ਜਾਂ ਕੋਈ ਸਰਪੰਚ ਹੈਗੇ ਪਿੰਡਾਂ ਦੇ ਜਿਹੜੇ ਅੰਦਰ ਹੈ ਜੀ, ਅਸੀਂ ਉਹਨਾਂ ਦੀ ਮਦਦ ਲੈ ਕੇ ਵੀ ਕਿਸ਼ਤੀ ਦੇ ਰਾਹੀਂ ਅਸੀਂ ਉਹਨਾਂ ਦੇ ਘਰ, ਲੋਕਾਂ ਦੇ ਘਰਾਂ ਤੱਕ ਸਮਾਨ ਪਹੁੰਚਾਇਆ ਜਾਊਗਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਾਰਾ ਜੋ ਵੀ ਰਾਸ਼ਨ ਉੱਥੇ ਜਾ ਰਿਹਾ ਹੈ ਹੜ੍ਹ ਪੀੜਤਾਂ ਵਾਸਤੇ, ਮੁਹੱਲਾ ਪ੍ਰੇਮ ਨਗਰ ਦੇ ਜਿੰਨੀ ਵੀ ਮੈਂਬਰ ਕਮੇਟੀ ਅਖੰਡ ਪਾਠ ਦੀ ਹੈ, ਉਹਨਾਂ ਦੇ ਰਾਹੀਂ ਇਕੱਠਾ ਕੀਤਾ ਗਿਆ ਹੈ। ਬ੍ਰੈਡ, ਦਵਾਈ ਅਤੇ ਹੋਰ ਲੋੜੀਂਦਾ ਜੋ ਵੀ ਸਮਾਨ ਹੈ, ਉੱਥੇ ਪਹੁੰਚਦਾ ਕੀਤਾ ਜਾਊਗਾ।
ਕਿਸੇ ਨੂੰ ਮੈਸੇਜ ਲਾ ਸਕਦੇ ਹੋ ਕਿ ਤੁਹਾਡਾ ਪ੍ਰੋਗਰਾਮ ਕਦੋਂ ਦਾ ਹੈ ਤੇ ਕਿਸ ਤਰ੍ਹਾਂ ਦੀ ਤੁਹਾਨੂੰ ਚੀਜ਼ ਦੀ ਜ਼ਰੂਰਤ ਹੈ?
ਅਸੀਂ ਜੀ ਸਵੇਰ ਛੇ ਵਜੇ ਇੱਥੋਂ ਮਤਲਬ ਕਿ ਰਵਾਨਾ ਹੋ ਰਹੇ ਹਾਂ ਉੱਥੇ ਵਾਸਤੇ, ਅਤੇ ਉੱਥੇ ਜਾ ਕੇ ਸਾਰਾ ਇਹ ਡੋਰ ਟੂ ਡੋਰ ਜਾ ਕੇ ਵੰਡ ਕੇ ਆਵਾਂਗੇ।
ਸਮਾਨ ਤੁਸੀਂ ਕਾਫੀ ਇਕੱਠਾ ਕੀਤਾ, ਕਈ ਵਾਰੀ ਇਹ ਚੀਜ਼ ਹੁੰਦੀ ਸਾਡੇ ਕੋਲ ਆਹ ਚੀਜ਼ ਜਿਹੜੀ ਹੈਗੀ ਘੱਟ ਲੱਗਦੀ ਹੈ, ਉਹਨੂੰ ਕੋਈ ਦਾਨੀ ਸੱਜਣ ਤੁਸੀਂ ਮੈਸੇਜ ਦੇਣਾ, ਤੁਹਾਨੂੰ ਹੋਰ ਕੀ ਚੀਜ਼ ਚਾਹੀਦੀ ਹੈ?
ਉਹ ਲੋੜ ਕਮੀ।
ਅੱਛਾ ਅੱਛਾ, ਕਮੀ ਵੇਖਾਂਗੇ ਇੱਕ ਵਾਰੀ ਆਹ ਗੇੜਾ ਲਾ ਕੇ, ਫਿਰ ਜੋ ਵੀ ਜਿਵੇਂ ਚਾਰਾ ਹੈਗਾ ਜਾਂ ਮੈਂ ਤੂੜੀ ਹੈ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਕਿਸਮ ਦਾ, ਉਹ ਅਸੀਂ ਅਗਲੇ ਗੇੜੇ ਲੈ ਕੇ ਜਾਵਾਂਗੇ।
ਕਿਹੜੇ ਏਰੀਏ ਜਾਣਾ ਤੁਸੀਂ?
ਅਸੀਂ ਫਿਰੋਜ਼ਪੁਰ ਏਰੀਆ ਕੱਢਾਂਗੇ ਕੱਲ੍ਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੀ ਹੈ, ਜਿਹੜੇ ਦਰਿਆਵਾਂ ਦੇ ਨਾਲ ਨਾਲ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜੋ ਵੀ ਜਾਨੀ ਨੁਕਸਾਨ ਜਾਂ ਕੋਈ ਵੀ ਕੁਦਰਤੀ ਆਫਤ ਆਈ ਹੋਈ ਹੈ, ਉਹਦੇ ਨੂੰ ਦੇਖਦੇ ਹੋਏ ਅਸੀਂ ਸ੍ਰੀ ਅਖੰਡ ਪਾਠ ਕਮੇਟੀ ਕੋਟਕਪੂਰਾ ਵੱਲੋਂ ਹੜ੍ਹ ਪੀੜਤਾਂ ਲਈ ਕੋਈ ਉਪਰਾਲਾ ਕੀਤਾ ਗਿਆ ਜੀ, ਅਤੇ ਉਹਨਾਂ ਵਿੱਚੋਂ ਬਹੁਤ ਦਾਨੀ ਸੱਜਣਾਂ ਨੇ ਸਹਿਯੋਗ ਦਿੱਤਾ ਜੀ, ਨਗਰ ਵਾਸੀਆਂ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਾਡੀ ਇਹੀ ਕੋਸ਼ਿਸ਼ ਹੋਊਗੀ ਵੀ ਜਿੱਥੇ ਲੋੜ ਆ ਉੱਥੇ ਇਹ ਚੀਜ਼ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕੋਟਕਪੂਰਾ ਦੇ ਨਿਵਾਸੀ ਹਾਂ ਸਾਰੇ। ਸਾਡੀ ਕਮੇਟੀ ਹੈਗੀ ਹੈ ਸ਼੍ਰੀ ਅਖੰਡ ਪਾਠ ਸਾਹਿਬ ਕੋਟਕਪੂਰਾ, ਅਤੇ ਅਸੀਂ ਇੱਕ ਉਪਰਾਲਾ ਕਰਨ ਜਾ ਰਹੇ ਹਾਂ ਛੋਟਾ ਜਿਹਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਫਲੱਡਸ ਆਏ ਹੋਏ ਆ ਸਾਰੇ ਪੰਜਾਬ ਦੇ ਵਿੱਚ, ਪੰਜਾਬ ਇੱਦਾਂ ਹੀ ਧਰਤੀ ਹੈ ਵੀ ਸਾਰੇ ਖੜ੍ਹੇ ਹੋ ਜਾਂਦੇ ਆ ਪਰਿਵਾਰ ਦੇ ਨਾਲ, ਇੱਕ ਪਰਿਵਾਰ ਹੈਗਾ ਅਤੇ ਉਸੇ ਤਰੀਕੇ ਹੀ ਅਸੀਂ ਇੱਕ ਮੈਂਬਰ ਦੀ ਤਰ੍ਹਾਂ ਜਿਹੜੇ ਪਰਿਵਾਰ ਦੇ ਨਿਵਾਸੀ ਹੈਗੇ ਨੇ ਸਾਡੇ ਸਾਰੇ, ਉਹਨਾਂ ਦੇ ਲਈ ਅਸੀਂ ਸਾਰਾ ਸਮਾਨ ਲੈ ਕੇ ਜਾ ਰਹੇ ਹੈਗੇ ਆ ਇੱਕ ਮਦਦ ਦੇ ਤੌਰ 'ਤੇ। ਅਤੇ ਕੱਲ੍ਹ ਫਿਰੋਜ਼ਪੁਰ ਏਰੀਆ ਦੇ ਵਿੱਚ ਅਸੀਂ ਜਾ ਰਹੇ ਹਾਂ। ਜਿੰਨਾ ਕੁ ਸਮਾਨ ਸਾਡੇ ਕੋਲ ਹੁਣ ਇਕੱਠਾ ਹੋਇਆ, ਅਸੀਂ ਵੰਡ ਆਵਾਂਗੇ। ਉਸ ਤੋਂ ਬਾਅਦ ਅਸੀਂ ਦੇਖਾਂਗੇ ਕੀ ਕੀ ਲੋੜ ਹੈ ਅਤੇ ਉਸ ਤੋਂ ਬਾਅਦ ਫਿਰ ਇੱਕ ਕਿਸੇ ਤਰੀਕੇ ਅਸੀਂ ਆਪਾਂ ਦੇਖ ਕੇ ਅਤੇ ਹੋਰ ਵੀ ਸਮਾਨ ਅਸੀਂ ਲੈ ਕੇ ਜਾਵਾਂਗੇ।